सनातन धर्म ਦੇ ਵਿੱਚ ਚੇਤ ਮਹੀਨੇ ਦਾ ਬਹੁਤ ਖਾਸ ਮਹੱਤਵ ਹੈ ਕਿਉਂਕਿ ਹਿੰਦੂ ਧਰਮ ਦੇ ਨਾਲ ਰਿਲੇਟਡ ਵਰਤ ਦਾ ਤਿਹਾਰ ਜ਼ਿਆਦਾਤਰ ਚੇਤ ਮਹੀਨੇ ਦੇ ਵਿੱਚ ਆਉਂਦੇ ਨੇ ਚੇਤ ਮਹੀਨੇ ਦੀ ਸ਼ੁਰੂਆਤ ਹੀ ਦੁਰਗਾ ਮਾਤਾ ਦੇ ਵਰਤ ਤੋਂ ਹੁੰਦੀ ਹੈ ਅਸੀਂ ਪਹੁੰਚੇ ਹਾਂ ਪਟਾਰਾ ਦੇ ਪ੍ਰਸਿੱਧ ਪ੍ਰਚੀਨ ਇਤਿਹਾਸਿਕ ਸਿੱਧ ਸ਼ਕਤੀਬੀੜ ਮੰਦਿਰ ਕਾਲੀ ਦੁਆਰਾ ਤੁਸੀਂ ਦੇਖਦੇ ਹੋ ਤਸਵੀਰਾਂ ਕਿ ਕਿਸ ਤ੍ਰਿਕੇ ਨਾਲ ਪਕਤਾਨੀਆਂ ਇੱਥੇ 라운ਕਾ ਲੱਗੀਆਂ ਨੇ ਕਤਾਰਾਂ ਨੇ ਲੰਬੀਆਂ ਲੰਬੀਆਂ ਤੇ ਕਿਸ ਠਿਕੇ ਨਾਲ ਆਣ ਕੇ ਭਗਤ ਜਨਮ ਮਾਤਾ ਰਾਣੀ ਦੇ ਦਰਬਾਰ ਤੇ ਨਤਮਸਤਕ ਹੋ ਰਹੇ ਨੇ ਅੱਜ ਗਗਾਂ ਮਾਂ ਦੇ ਨవరాత్రੇ ਦੀ ਸ਼ੁਰੂਆਤ ਹੈ ਪਹਿਲਾ ਨవరਾਤ ਮਾਂ ਸ਼ੈਲਪੁੱਤਰੀ ਜਿਸ ਦੇ ਜਲਦਿਆਂ ਅੱਜ ਤੁਸੀਂ ਦੇਖ ਸਕਦੇ ਹੋ ਕਿ ਕਿਸ ਠਿਕੇ ਨਾਲ ਭਗਤਾਂ ਨੇ ਲਗਾਤਾਰ ਮੰਦਰ ਵਿੱਚ ਆ ਕੇ ਨਤਮਸਤਕ ਹੋ ਰਹੇ ਨੇ ਜੋ ਜੀ ਨੇ ਨਾਲ ਦੀ ਨਾਲ ਦੁਰਗਾ ਜੀ ਦਾ ਪਾਠ ਹੈ ਨਾ ਮਗਧਾਵਲੋਂ ਆਣ ਕੇ ਕੀਤਾ ਜਾ ਰਿਹਾ ਜ਼ਰੂਰ ਗੱਲਬਾਤ ਕਰਾਂਗੇ ਜਿਹੜੇ ਭਗਤਾਂ ਨੇ ਇੱਥੇ ਆਏ ਨੇ ਕਿਸਕ ਇਹ ਨਾ ਦੇਖ ਲਿਓ ਭਾਈ ਸਾਹਿਬ 6 ਮਹੀਨੇ ਦੇ ਸ਼ੁਰੂਆਤ ਹੋ ਗਈ ਦੁਰਗਾ ਮਾਤਾ ਦੇ ਨਵਰਾਤਰੀਆਂ ਤਾਂ ਹੁੰਦੀ ਹੈ ਇਸ ਮਹੀਨੇ ਦੀ ਖਾਸ ਜਿਹੜੀ ਗੱਲ ਆ ਕਿ Hindu ਧਰਮ ਦੇ ਵਿੱਚ ਜਿੰਨੇ ਤਿਉਹਾਰ ਨੇ ਜਾਂ ਵਰਤ ਨੇ ਇਸ ਮਹੀਨੇ ਚ ਜਿਆਦਾਤਰਾ ਨੇ ਹਾਂਜੀ ਹਾਂਜੀ ਇਹ ਨਰਾਤਰੀ ਹਰ ਮਤਲਬ 6 ਮਹੀਨਿਆਂ ਦੇ ਬਾਅਦ ਆਉਂਦੇ ਆ ਅੱਜ ਪਹਿਲਾ ਨਰਾਤਾ ਵਾ ਮਹਾਰਾਣੀ ਦੇ ਤੇ ਅਸ਼ਟਮੀ ਤਾਂ ਢੀ ਮੰਗਲਵਾਰ ਹੈ ਤੇ ਨੌਮੀ ਉੱਪਰ ਬੁੱਧਵਾਰ ਹੈ ਤੇ ਮਹਾ ਮਈ ਦੇ ਇੱਥੇ ਕਿ ਨੌ ਰਾਤਰੀਆਂ ਦੇ ਵਿੱਚ ਸਾਰੀ ਸੰਗਤਾਂ ਆਉਂਦੀਆਂ ਬੜੀ ਬੜੀ ਦੂਰੋਂ ਬਹੁਤ ਲੋਕ ਆਉਂਦੇ ਇੱਥੇ ਕਿ ਮਨੋ ਕਾਮਨਾ ਜਿੰਨਾਂ ਦੀਆਂ ਪੂਰੀਆਂ ਹੁੰਦੀਆਂ ਤੇ ਨੌ ਰਾਤਿਆਂ ਦੇ ਵਿੱਚ ਦੁਰਗਾ ਸੂਤੀ ਦਾ ਪਾਠ ਚੱਲਦੇ ਆ ਸਾ ਸੰਗ ਵਗੈਰਾ ਹੁੰਦੇ ਆ ਮਹਾਰਾਣੀ ਦੇ ਦਰਬਾਰ ਤੇ ਆਉਂਦੇ ਆ ਦੀ ਆਪਾਂ ਇਹੋ ਇੱਕ ਬੇਨਤੀ ਮਹਾਰਾਣੀ ਦੇ ਦਰਬਾਰ ਤੇ ਜਿਹੜਾ ਵੀ ਆਂਦਾ ਝੋਲੀਆਂ ਭਰ ਕੇ ਜਾਂਦਾ ਮੈਂ ਵੀ ਹਰ ਵਾਰੀ ਹਰ ਮਤਲਬ 6 ਮਹੀਨਿਆਂ ਬਾਅਦ ਨਰਾਤੇ ਉਹਦਾ ਮੰਗਲਵਾਰ ਦੇ ਮੰਗਲਵਾਰ ਆਂਦਾ ਐ ਨਰਾਤੇ ਦੇ ਵਿੱਚ ਆ ਕੇ ਇੱਥੇ ਸੇਵਾ ਕਰੀਦੀ ਆ ਮਾਤਾ ਰਾਣੀ ਕੋ ਬਹੁਤ ਕੁਝ ਮਿਲਿਆ ਮਹਾਰਾਣੀ ਦੇ ਦਰਬਾਰ ਤੋਂ ਕੋਈ ਵੀ ਖਾਲੀ ਨਹੀਂ ਇੱਥੋਂ ਜਾਂਦਾ ਜਿਹੜਾ ਵੀ ਗੁਰੂ ਗਰਾਂ ਕਿੰਨਾ ਸਮਾਂ ਹੋ ਗਿਆ ਇੱਥੇ ਆਂਦਿਆਂ ਦਾ ਮੈਨੂੰ ਲਗਭਗ ਘੱਟੋ ਘਾਟ ਦਾ 15 ਸਾਲ ਹੋ ਗਏ ਬੜੀ ਕਿਰਪਾ ਮਹਾਰਾਣੀ ਦੇ ਤੇ ਮੈਨੂੰ ਜਦੋਂ ਨਰਾਤ ਆਉਂਦੇ ਆਂਦੇ ਐ ਮਾਤਾ ਰਾਣੀ ਦੇ ਮੈਂ ਹਰ ਵਾਰੀ ਸੇਵਾ ਕਰਦਾ ਵਾਂ ਤੇ ਮੈਂ ਜੋ ਵੀ ਮੰਗਦਾ ਮਾਤਾ ਰਾਣੀ ਕੋ ਮੈਨੂੰ ਮਿਲਦਾ ਮੈਂ ਹਰ ਵਾਰੀ ਆਨ ਖਾਸ ਦਿਨਾਂ ਖਾਸ ਨਵਰਾਤੇ ਹੁੰਦੇ ਆ ਹਾਂ ਇਹ ਨੁਰਾਤੇ ਬਹੁਤ ਉੱਚੇ ਮੰਨੇ ਜਾਂਦੇ ਆ ਕਿ ਮਹਾਰਾਣੀ ਦੇ ਚਲੋ ਉਸ ਤਰ੍ਹਾਂ ਦੇ ਮੰਗਲਵਾਰ ਦੇ ਮੰਗਲਵਾਰ ਬਹੁਤ ਆਸ਼ੀ ਹੁੰਦਾ ਐ ਦਿਨਾਂ ਦੇ ਵਿੱਚ ਬਹੁਤ ਰਾਸ਼ ਬਹੁਤ ਜਿਆਦਾ ਦੂਰੋਂ ਲੋਕੀ ਕੋਈ ਦਿੱਲੀੋਂ ਕੋਈ ਬੰਬੇੋਂ ਆ ਰਿਆ ਫਿਰ ਉੱਥੇ ਆ ਕੇ ਆਪਣੇ ਜਿਨ੍ਹਾਂ ਦੇ ਬੱਚੇ ਆਂਦੇ ਉਹਨਾਂ ਮੁੰਨਨ ਕਰਵਾਂਦੇ ਐ ਦਿਨਾਂ ਦੇ ਵਿੱਚ ਆ ਕੇ ਜਦੋਂ ਤਸਵੀਰਾਂ ਦੂਸਰੇ ਪਾਸੇ ਕਿ ਮਹਿਲਾਵਾਂ ਵੱਲੋਂ ਕਿਸੇ ਕੇ ਨਾਰਾਇਣ ਦੇ ਮੰਦਰ ਦੇ ਵਿੱਚ 사ਸੰਗ ਜਿਹੜਾ ਵਾ ਲਗਾਤਾਰ ਇਹ ਕੀਤਾ ਜਾਂਦਾ ਜਿੰਨੇ ਦਿਨ ਨਵਰਾਤਰੀ ਚੱਲਣਗੇ ਉਹਨੇ ਲਗਾਤਾਰ ਰਿਹਾ ਤੇ 사ਸੰਗ ਜਿਹੜਾ ਵਾ ਮਹਿਲਾਵਾਂ ਵੱਲੋਂ ਕੀਤਾ ਜਾਵੇਗਾ ਦੂਦੇ ਦੂਰ ਦੂਰ ਸੰਤਾ ਪਹੁੰਚੀ ਨੇ ਆਣ ਕੇ ਨਤਮਸਤਕ ਹੁੰਦੀਆਂ ਨੇ ਮਾਤਾ ਰਾਣੀ ਦੇ ਦਰਬਾਰ ਦੇ ਤੇ 6 ਮਹੀਨੇ ਦਾ ਖਾਸ ਤਿਉਹਾਰ ਮਨਣ ਲਗੇ ਇਸ ਮਹੀਨੇ ਦੇ ਵਿੱਚ ਇਹ ਜਨਤਰ ਵਰਤ ਅਤੇ ਤਿਉਹਾਰ ਹਿੰਦੂ ਧਰਮ ਜਾਂਦ ਨੇ ਗੱਲਬਾਤ ਕਰਨ ਲਗੀਆਂ ਮਹਿਲਾਵਾਂ ਨੇ ਸਾਡੇ ਨਾਲ ਹਾਂਜੀ ਜਿਸ ਜੀ ਕਿਹਨਾਂ ਦੇਖਦੇ ਹੋ ਚੇਤ ਮਹੀਨੇ ਦੇ ਨਵਰਾਤਰੇ ਨੇ ਇੱਕ ਖਾਸ ਤਿਉਹਾਰ ਮਨ ਲੈ ਮਹੀਨਾ ਮੰਨਿਆ ਗਿਆ ਵਾ ਕਿ ਇਸ ਮਹੀਨੇ ਦੇ ਵਿੱਚ ਜਿਆਦਾ ਵਰਤ ਜਿਆਦਾ ਤਰ ਤਿਉਹਾਰ ਹਿੰਦੂਆਂ ਦੇ ਆਉਂਦੇ ਨੇ ਜੈ ਮਾਤਾ ਦੀ ਹਰ ਸਾਲ ਨਵਰਾਤੇ ਤੇ ਅਸੂ ਦੇ ਮਹੀਨੇ ਤੇ ਚੇਤ ਦੇ ਮਹੀਨੇ ਮਨਾਏ ਜਾਂਦੇ ਨੇ ਭਗਤਾਂ ਨੂੰ ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਹੈ ਮੰਦਿਰ ਤੇ ਸੰਗਤ ਰੋ ਜਾਂਦੀ ਹੈ ਪਰ ਜਿਹੜਾ ਇਹਨਾਂ ਦਿਨਾਂ ਦਾ ਉਤਸ਼ਾਹ ਦਾ 9 ਦਿਨ ਲੋਕੀ ਵਰਤ ਰੱਖਦੇ ਨੇ ਕੰਚਕਾ ਪੂਜਨ ਕੀਤਾ ਜਾਇਆ ਜਾਂਦਾ RAM ਨੋਮੀ ਦੇ ਵੀ ਵਿਸ਼ੇਸ਼ ਸਵਾਰੀ ਕੀਤੀ ਜਾਂਦੀ ਹੈ ਸਾਨੂੰ ਤੇ ਇਸ ਨਵਰਾਤੇ ਦਾ ਬਹੁਤ ਹੀ ਜ਼ਿਆਦਾ ਆਨੰਦ ਆ ਤੇ ਅਸੀਂ ਮਾਹ ਮਾਈ ਦੇ ਸ਼ੁਕਰਗੁਜ਼ਾਰ ਆ ਕਿ ਜਿਨ੍ਹਾਂ ਨੇ ਸਾਨੂੰ ਅੱਤੇ ਮਾਹ ਮਾਈ ਰੋਜ਼ ਬੁਲਾਉਂਦੀ ਐ ਤੇ ਬੁਲਾਉਂਦੀ ਹੀ ਰਵੇ ਅੱਛਾ ਹੁਣ 1 ਮਹੀਨਾ ਲਗਾਤਾਰ ਇਸੇ ਤਰੀਕੇ ਨਾਲ ਸਾ ਸੰਗਤਾਂ ਕੀਤਾ ਹਾਂਜੀ ਅਸੀਂ ਜੀ ਰੋਜ਼ ਹੀ ਕਰਦੇ ਆ ਹਰ ਸਾਲ ਸਾਡੇ ਵਾਸਤੇ ਰੋਜ਼ ਹੀ ਨਵਰਾਤਰੇ ਨੇ ਜੋ ਮਹਾਮਾਈ ਸਾਨੂੰ ਬੁਲਾਉਂਦੀ ਸਾਡੇ ਵਾਸਤੇ ਰੋਜ਼ ਨਵਰਾਤਰੇ ਨੇ ਸਾਡੇ ਵਿੱਚ ਬਹੁਤ ਉਤਸ਼ਾਹ ਆ ਰੋਜ਼ ਹੀ ਅਸੀਂ ਰੋਜ਼ ਤੇ 사ਤਸੰਗ ਕੀਤਾ ਜਾਂਦਾ ਹੈ اچھا ਸਮਾਗ ਹੀ ਰਹਿੰਦਾ ਫਿਰ 사ਤਸੰਗ ਸਾਡਾ ਸਮਾਗ ਬਾਕੀ ਮਾਂ ਦੀ ਇੱਛਾ ਤੱਕ ਵੈਸੇ ਤਾਂ ਅਸੀਂ 8 ਤੋਂ 9 ਤੱਕ ਦਾ ਰੱਖੇਦਾ ਅੱਛਾ ਕਿਸੇ ਕਿਹਨਾਂ ਦੇਖਦੇ ਹੋ ਨਵਰਾਤਰੇ ਨੇ ਹਿੰਦੂਆ ਦਾ ਇੱਕ ਅਹਿਮ ਮਹੀਨਾ ਮੰਨਿਆ ਗਿਆ ਹੈ ਚੇਤਰ ਮਹੀਨਾ ਚੇ ਚੇ ਦਿਨ ਨਵਰਾਤਰੇ ਆ ਸ਼ੁਰੂਆਤ ਹੋ ਗਈ ਅੱਜ ਮਹਾਰਾਣੀ ਦੀ ਬਹੁਤ ਕਿਰਪਾ ਵਾ ਉਹਦਾ ਦੀ ਕਿਰਪਾ ਨਾਲ ਹੀ ਆਈਦਾ ਵਾ ਬਾਕੀ ਮਹਾਰਾਣੀ ਮੇਰ ਕਰੇ ਸਭ ਦਾ ਜੈ ਮਾਦਾ ਦੀ ਜੇ ਤੁਸੀਂ ਦੇਖਦੇ ਤਸਵੀਰਾਂ ਕਿਸਤੀ ਕੇ ਨਾਂ ਨਾਲ ਕੇ ਮਹਿਲਾਵਾਂ ਕੋ ਇੱਥੇ ਲਗਾਤਾ ਸਾਸੰਗੀ ਜਿਹਾ ਜਦੋਂ ਦੂਸਰੇ ਪਾਸੇ ਇੱਕ ਹੋਰ ਤਸਵੀਰ ਚਾਹੂੰਗਾ ਦਿਖਾਣੀ ਕਿ ਕਿਸਤੀ ਕੇ ਨਾਲ ਆਣ ਕੇ ਪੂਜਾ ਪਾੜ ਅਸਨਾ ਕੀਤੀ ਜਾਂਦੀ ਹੈ ਮਾਤਾ ਰਾਣੀ ਦੇ ਕੋਲੋਂ ਆ ਕੇ ਅਸ਼ੀਰਵਾਦ ਲਿਆ ਜਾਂਦਾ ਵਾ ਜੇ ਲਗਾਤਾਰ ਲਗਾਤਾਰ ਇਸੇ ਤਰ੍ਹਾਂ ਭਗੜਨ ਦੀ ਕੋਸ਼ਿਸ਼ ਹੁੰਦੀ ਹੈ ਕਿ ਨਵਰਾਤਰੀਆਂ ਵਾਲੇ ਦਿਨ ਅਸੀਂ ਇਹ ਜ਼ਰੂਰ ਮਾਤਾ ਦੇ ਦਰਬਾਰ ਤੇ ਪਹੁੰਚੀਏ ਤੇ ਆਪਣੀ ਹਾਜ਼ਰੀ ਜੜੀ ਹੈ ਲਵਾਈਏ ਤੇ ਮਾਤਾ ਰਾਣੀ ਕੋ ਆਪਣੀ ਜਣੀ ਮਨੋਕਾਮਨਾ ਵਾਂ ਉਹ ਪੂਰੀ ਕਰਵਾ ਸਕੀਏ ਕੈਮਰਾ ਪਰਸਨ ਬੌਬੀ ਦੇ ਨਾਲ ਜਿਸੰਦਾ ਗੁੰਦਨ ਡੇਲੀ ਪੋਸਟ ਰਾਬੀ ਬਟਾੜਾ